ਆਪਣੇ ਪਿੰਡ ਦੇ ਮੁੰਡੇ ਕੁਝ ਕਹਿਣਾ ਚਾਹੁੰਦੇ ਨੇ ਜੀ, ਸੁਣਿਓ।
ਤੁਸੀਂ ਵੀ ਨਹਾ ਲਓ, ਅਸੀਂ ਮਿਹਨਤ ਲਾ ਕੇ ਨਹਾਉਣ ਲੱਗ ਗਏ।
ਹਾਂ, ਕਹਿੰਦਾ ਤੁਸੀਂ ਵੀ ਨਹਾ ਲਓ, ਅਸੀਂ ਵੀ ਮਿਹਨਤ ਲਾ ਕੇ ਨਹਾਉਣ ਲੱਗ ਗਏ। ਮੁੰਡਿਆਂ ਨੇ ਗਰਾਊਂਡ ਹੁਣ ਲਾਇਆ ਏ ਤੇ ਹੁਣ ਨਹਾਉਣ ਲੱਗੇ ਨੇ ਸ਼ਾਵਰ ਦੇ ਥੱਲੇ। ਉਹ ਨਜ਼ਾਰਾ ਆ ਰਿਹਾ ਸਾਰਿਆਂ ਨੂੰ?
ਹਾਂਜੀ।
ਆ ਚੱਕ ਰਾ ਕੰਮ। ਖੋ ਖੋ ਚ ਫਸਟ ਆ ਗਿਆ?
ਹਾਂਜੀ ਜੀ।
ਤੁਸੀਂ ਕੀਤਾ ਨਹੀਂ ਖੋ ਖੋ ਚ? Very good. ਇਹ ਪ੍ਰੈਕਟਿਸ ਤੋਂ ਬਾਅਦ ਸਾਡੇ ਬੱਚੇ ਇੱਥੇ ਨਹਾਉਣੇ ਨੇ ਤੇ ਸਾਬਣ ਵੀ ਆ?
ਸਾਬਣ ਵੀ ਆ ਜੀ।
ਹਾਂਜੀ, ਸਾਬਣ ਵੀ ਆਪਾਂ ਦਿੰਦੇ ਆ। ਠੀਕ ਹੈ ਜੀ, ਸ਼ਾਵਰ ਲੱਗਿਆ ਪ੍ਰੋਪਰ। ਇਹ ਆਪਣਾ ਗਰਾਊਂਡ ਆ।
ਲੈ ਓਏ।
ਬਾਹਲਾ ਵਧੀਆ ਮਾਹੌਲ ਆ, ਬਾਹਲਾ ਹੀ ਪੋਜ਼ਿਟਿਵ ਏਰੀਆ ਵਾਲਾ ਸਭ ਚੀਜ਼ਾਂ ਨਾ। ਕਬੱਡੀ ਵਾਲੇ ਮਿਹਨਤ ਲਾ ਰਹੇ ਨੇ। ਆ ਦੇਖੋ, ਇੰਟਰਨੈਸ਼ਨਲ ਕਬੱਡੀ ਪਲੇਅਰ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ।
ਆਹ ਮਿੱਟੀ ਹੋਈ ਖੜਾ ਪਈ ਜਾਂਦਾ, ਮੈਨੂੰ ਦੇ ਨਹੀਂ।
ਲਾ ਲਓ, ਲਾ ਲਓ, ਚੰਗੀ ਤਰ੍ਹਾਂ ਮੈਲ ਤਾਰ ਲਓ। ਹਾਂ ਹਾਂ।
ਅੱਗੇ ਉਹ ਸਾਈਡ ਹੋ ਜਾ। ਅੰਕਲ ਜੀ, ਤੁਹਾਨੂੰ ਲਓ ਜੀ ਪਹਿਲਾ ਨੰਬਰ ਦੇ। ਮੈਨੂੰ ਦੇ ਦਿਓ ਪਹਿਲਾਂ।
ਖੋਲ ਖੋਲ ਕੇ ਹੋ ਲਿਆ, ਚੱਕ ਲਓ।
ਆ ਮੈਨੂੰ ਦੇ ਦਿਓ।
ਮਿੱਟੀ ਘੜੀ ਲਾਈ ਫਿਰਦਾ।
ਆਹ ਇੱਧਰ ਠੰਡਾ ਵਾ। ਆ ਮੈਨੂੰ ਦੇ ਦਿਓ। ਇਹੀ ਸੀ।
ਉਹ ਚੱਕ, ਬਦਲ ਬਦਲ ਕੇ ਲਾਈ ਚੱਲੋ।
ਬਦਲ ਬਦਲ ਕੇ।
ਹੋਰ ਲਿਆ ਇੱਕ।
ਜਾਂ ਮੈਨੂੰ ਲਿਆ ਦਿਓ ਜੀ, ਲਿਆ ਦਿਓ ਜੀ ਮੈਨੂੰ।
ਹਾਂਜੀ।
ਯਾਰ, ਆ ਮੈਨੂੰ ਨਾ ਦੇ।